ਲੱਛਣ ਦੇਖੋ ਬਾਈ ਕਿਆ ਕਰਦਾ, ਭੂਸਰ ਗਿਆ। ਲਓ ਜੀ ਬਾਈ, ਕੱਲ ਉੱਥੇ ਗੇਟ ਲਾਇਆ ਤਾ, ਪਤਾ ਨਹੀਂ ਝੋਟਾ ਪਤਾ ਨਹੀਂ ਗਿਆ, ਅੱਜ ਵਿੱਚ ਨੂੰ ਲੰਘ ਗਿਆ।
ਗੇਟ ਨਹੀਂ ਤਾਂ ਲਾਉਣਾ ਤੁਸੀਂ, ਝੋਟੇ ਨੂੰ ਫੀਡ ਦਾ ਤਸਲਾਰ ਗੁੜ ਪਾਉਣਾ ਤਾਂ 2 ਕਿਲੋ।
ਉਹ ਜੇ ਕਿ ਪਤਾ ਤਾਂ ਲੱਗੇ ਵੀ ਕਿਆ ਹੈ, ਰਾਤ ਨੂੰ ਕਿਆ ਹੁੰਦਾ, ਬੱਕਰੀ, ਝੋਟਾ, ਕੁੱਤਾ, ਬਿੱਲੀ, ਪੈੜ ਚੈੱਕ ਕਰਨੀ ਪੈਣੀ ਹੈ।
ਝੋਟਾ।
ਕਿੱਥੇ ਦੇਖ ਲਿਆ?
ਉਹ ਦੇਖ ਲੈ ਕੱਡੀ ਚੌੜੀ ਪੈੜ।
ਹਾਂ।
ਉਹ ਦੇਖ।
ਆਹਾ।
ਹਾਂ, ਇੱਕ ਹੋਰ ਹੈਗਾ, ਹਾਂ, ਉਹ ਦੇਖ। ਉਹ ਜਿਹੜੇ ਜੀਰੀ ਦੇ ਥੱਲੇ ਚੌੜ।
ਬਾਈ ਤੁਹਾਨੂੰ ਪੈੜ ਦਿਖਾਉਂਦੇ ਆ, ਤੁਸੀਂ ਪੈੜ ਤੇ ਗੈਸ ਲਾਇਓ, ਗੋਹਾ ਵੀ ਕਰਿਆ ਵੀ ਝੋਟਾ ਇਹ ਕਿਆ। ਖੜ ਜਾ ਇੱਕ ਮਿੰਟ।
ਗੋਆ ਟੈਸਟ ਕਰਾ ਕੇ ਲਈ ਲੈਬੋਰਟਰੀ ਚ।
ਚੱਲ ਯਾਰ ਗੋਹੇ ਪੇ ਪਹਿਲਾਂ
ਪਾ ਲਫਾਫੇ ਚ।
ਗੋਹਾ ਪਾਇਆ ਇਹਨੂੰ ਲਿਫਾਫੇ ਚੈੱਕ ਕਰਾ ਕੇ ਲਿਆਈਏ। ਪੈੜ ਹੁਣ ਚੰਗੀ ਤਰ੍ਹਾਂ ਦਿਖਾਏ ਦਈਏ ਫਿਰ।
ਝੋਟਾ ਹੀ ਆ।
ਹੂੰ। ਪੈੜ ਪੈੜ ਪੈੜ। ਪੈੜ ਤਾਂ ਜਗ੍ਹਾ ਇੱਥੇ ਨੂੰ ਇੱਥੇ ਤੱਕ ਚੜਿਆ ਉਹ ਦੇਖ ਲੈ।
ਉਰੇ ਨਹੀਂ, ਉਰੇ ਨਹੀਂ, ਉਰੇ ਨੂੰ ਚੜ ਨਹੀਂ ਹੋਇਆ।
ਹਾਂ।
ਫੇਰ ਐਨੂੰ ਲੱਗ ਲੱਗ ਜਾ ਕੇ ਉੱਥੇ ਜਾ ਕੇ ਚਲੇ।
ਆਹਾ ਭਾਈ ਪੈੜ ਆ ਉਹਦੀ ਦੇਖੋ।
ਝੋਟਾ ਹੀ ਆ।
ਬਾਕੀ ਇਹ ਬਾਈ ਜਿਹੜਾ ਪ੍ਰੋਜੈਕਟ ਚੱਲਿਆ ਇਹ ਮਲਕੀਤ ਬਾਈ ਵਾਲੇ ਨੂੰ ਹੋ ਗਿਆ ਇੱਧਰ ਨੂੰ ਆਇਆ, ਇਹ ਕਹੀ ਜਾਣੇ ਦਾ ਕਰਿਆ ਉਹਨੇ ਕਾਂਡ।
ਤਾਂ ਗਿਆ ਖਾਣ ਪੀਣ ਨੂੰ ਤਾਂ ਕੋਈ ਚੀਜ਼ ਹੀ ਨਹੀਂ, ਕਿਆ ਕਰਨ ਗਿਆ।
ਵਿੱਕੀ ਬਾਈ ਕਹਿੰਦਾ ਤੁਹਾਡੇ ਘਰ ਕਹਿੰਦੇ ਨਹੀਂ ਵੀ ਗਿਆ ਪਿਆ ਗਾਹਾਂ ਵੀ ਉਹ ਮਾਰੇ ਵੇ ਪੈਰ ਪੂਰ ਜੇ ਫਾਰਮ ਤੱਕ।
ਅੱਛਾ, ਟੱਪਰੀਆਂ ਵਾਲਾ ਝੋਟਾ ਹੈ ਹੀ ਨਹੀਂ, ਨਹੀਂ ਤਾਂ ਉਹ ਹੁੰਦਾ।
ਕਿਸਾਨ ਆਉਂਦਾ ਉਧਰ ਤੇ।
ਪਤਾ ਨਹੀਂ ਹੁਣ ਇਹਦਾ। ਹੁਣ ਕੈਮਰਾ ਲਾਓ ਉਰੇ ਦੋ, ਉਹਦੇ ਵਾਲਾ 1200 ਰੁਪਏ ਵਾਲਾ ਖੰਭੇ ਪਰ ਲਿਆ ਕੇ ਵਾਈਫਾਈ ਵਾਲਾ।
ਹਾਂ। ਬਾਈ ਗੇਟ ਲਾਇਆ ਤਾਂ ਵੀ ਚੱਲ ਨੁਕਸਾਨ ਤੇ ਬਚੂਗੇ, ਇਹ ਤਾਂ ਕੰਮ ਹੋਰੇ ਕਰ ਗਿਆ। ਜੇ ਕਿ ਫਾਂਟ ਵੀ ਪੂਰੀ ਖਾ ਗਿਆ, ਐ ਤੈਨੂੰ ਦਿਖਾ ਕੇ ਲਿਆਵਾਂ। ਕੱਲ ਤਾਂ ਘੱਟ ਖਾਧੀ ਤੀ, ਹੁਣ ਤੁਹਾਨੂੰ ਦਿਖਾਉਂਦੇ ਵੀ ਬਾਈ ਕਿਹੜੀ ਲੋਕੇਸ਼ਨ ਨੂੰ ਲੰਘਿਆ ਸਾਰੀ ਨੂੰ। ਮੋਟਰਸਾਈਕਲ ਲੈ ਕੇ ਜਾਣਾ।
ਉਰੇ ਰੇੜਾ ਰੂੜਾ ਆ ਜਾਂਦਾ।
ਲਓ ਜੀ ਬਾਈ ਆਹ ਫਾਂਟ ਉਰੇ ਤੇ ਲਾਈ ਉਹਨੇ, ਦੇਖ ਲਓ ਵੀ ਕਹਿਣ ਦਾ ਭਾਵ ਵੀ ਮਸ਼ੀਨ ਵਾਲਾ ਉਦਘਾਟਨ ਕਰ ਗਿਆ।
ਦਾਣਾ ਤਾਂ ਕਿਹੜਾ ਹੋ ਗਿਆ।
ਲਓ ਜੀ ਬਾਈ ਕਮੈਨ ਲਾਤੀ ਅਸੀਂ, ਇੱਕ ਬੋਗੂ ਭਰ ਲਿਆ। ਕਿੰਨੇ ਕੁਆਂਟਲ ਹੋ ਗਈ?
ਇਹਦਾ ਹੁਣ ਗੋਹਾ ਦੱਸੂਗਾ ਬਾਈ, ਟੈਸਟ ਕਰਾਏ ਤੇ। ਪੈਸੇ ਚ ਪਿਆ ਲਫਾਫੇ ਚ ਮਾਰੋ, ਲੈਬੋਰਟਰੀ ਲੈ ਕੇ ਜਾਣਾ।
ਗੋਹਾ ਲਫਾਫੇ ਚ ਪਾ ਕੇ ਉਹਦਾ ਚੈੱਕ ਕਰਾ ਕੇ ਆਉਣਾ। ਜੇ ਕਿ ਜਿਹੜੀ ਆ ਬੱਲ ਖਾ ਗਈ ਹੈ।
ਮੈਂ ਗਈ ਗਈ ਸਿੱਧੀ ਗੰਗਾ ਨੂੰ।
ਹਾਂ, ਗੱਗਾ ਆ ਜਿਹੜੀ ਬੱਲ ਖਾ ਲਈ ਇਹ ਖਤਮ ਆ ਬਾਈ। ਆ ਦੇਖ ਮਲਕੀਤ ਬਾਈ ਵਾਲੇ ਚ ਨੂੰ ਇੱਥੇ ਨੂੰ ਹੋ ਕੇ ਬਾਈ ਇਹ ਉਹ ਜੇ ਕਿ ਉਰੇ ਬੈਠ ਦੇਖਦੀ ਉਰੇ ਆ ਆਏ ਨੂੰ ਹੋ ਕੇ। ਆ ਦੇਖ ਉਰੇ, ਉਰੇ ਦੇਖ, ਉਰੇ ਸ਼ਰੇਆਮ ਪੈੜ ਦਿਖਦੀ ਏ। ਆਹਾ ਬਾਈ ਡੰਗਿਆ ਵਾ, ਪਤਾ ਨਹੀਂ ਕਿਹੜਾ ਜਾਨਵਰ ਆ। ਪੈੜ ਤੇ ਕਿਸ ਲਾਇਓ ਵੀ ਕਿਆ ਚੀਜ਼ ਹੈ। ਝੋਟਾ ਦਿਖੇ ਤਾਂ ਸੀ, ਆਪਾਂ ਨੂੰ ਪੁੱਛ ਲੈਂਦੇ ਆ, 2 ਘੰਟੇ ਬੰਨ ਲੈਂਦੇ, ਗੋਹਾ ਤਾਂ ਕਰੂਗਾ ਹੀ।
ਹਾਂ, ਨਿਗਾਹ ਰੱਖੋ ਉਹਦੀ, ਝੋਟੇ ਦੀ ਨਿਗਾਹ ਰੱਖੋ 2 ਘੰਟੇ।
ਹੈਂ, ਉਹ ਤਾਂ ਪਛਾਣ ਨਹੀਂ ਹੋਣੀ, ਗੋਹਾ ਚੈੱਕ ਕਰਦੇ ਆ। ਬਾਈ ਚੱਕਰ ਆਏ ਪੈ ਗਿਆ, ਇੱਕ ਚਿੱਟੇ ਰੰਗ ਦਾ ਸਾਹਨ ਆਇਆ ਪਿਆ। ਹੁਣ ਦੋ ਜਣਿਆਂ ਨੇ ਭੁਲੇਖਾ ਪਾਤਾ, ਨਹੀਂ ਤਾਂ ਪੱਕਾ ਹੀ ਪਤਾ ਇਹਦਾ ਵੀ ਝੋਟਾ।
ਨਹੀਂ, ਸਾਨ ਦੀ ਪੈੜ ਤਾਂ ਇੰਨੀ ਕੁ ਹੁੰਦੀ ਯਾਰ, ਡੂੰਗੀ ਚਲੇ ਜਾਂਦੀ। ਝੋਟੇ ਦੀ ਚੌੜੀ ਪੈੜ ਆ ਯਾਰ, ਇੰਨਾ ਤਾਂ ਪਤਾ ਹੀ ਆ।
ਇਹ ਝੋਟਾ ਬਾਈ ਜੱਗੇ
ਟੌਰ ਜੀ ਖਰਾਬ ਕਰ ਗਿਆ ਲਾਗ ਲਾਗ।
ਆ ਜਿਹੜੀ ਫਾਂਟ ਹੈ, ਇਹ ਇੱਕ ਵਾਰ ਝੋਟੇ ਨੇ ਇਹ ਪਹਿਲਾਂ ਵੀ ਖਾ ਲਈ ਤੀ।
ਉਹ ਕੋਈ ਚੱਕਰ ਨਹੀਂ ਦਾ, ਜਾਂ ਤਾਂ ਬੱਲ ਨਹੀਂ ਦੀ।
ਹਾਂ, ਨਹੀਂ ਜੇ ਕਿ ਤਾਂ ਦੇਖਦੇ ਤੇ ਰੋਬ ਜਾਤਾ ਹੈ, ਟੌਰ ਖਰਾਬ ਹੋ ਗਈ।
ਚੱਲ ਕੋਈ ਨਹੀਂ, ਉਹਦੀ ਕਿਸਮਤ ਚ ਤੇ ਦਾਣੇ।
ਚੱਲ ਹੁਣ ਉਹ ਚੱਲ ਇੰਨੀ ਕੁ ਕਿਸਮਤ ਠੀਕ ਆ, ਹੁਣ ਗਾਹਾਂ ਨਾ ਆਵੇ, ਗਾਹਾਂ ਨੂੰ ਵੀ ਆਉਣਾ ਉਹਨੇ।
ਕਿਆ ਪਤਾ
ਅੱਜ ਰਾਤ ਨੂੰ ਪਹਿਰਾ ਹੀ ਲਾਉਣਾ ਪਊਗਾ ਖੇਤ 'ਚ।
ਇਹ ਸਵਾਲ ਪੈ ਗਿਆ।
ਹਾਂ,
ਟੈਸਟ ਕਰਕੇ ਤੁਹਾਡੀ ਜੀਰੀ ਵਧੀਆ ਲੱਗੀ, ਕਹਿੰਦਾ ਬਿਨਾਂ ਬਿਮਾਰੀ ਤੇ ਦੁਬਾਰਾ ਆਊਗਾ।
ਗੱਲ ਸੁਣਨਾ ਮੇਰੀ, ਪਹਿਰਾ ਲਾਉਣਾ ਪੈਣਾ ਅੱਜ ਰਾਤ ਨੂੰ।
ਚਲ ਚੱਲੀਏ ਫਿਰ, ਥੈਲੇ ਦੇ ਕੇ ਆਉਣੇ ਕਮਾਲ ਪਰ। ਕੱਲ ਥੈਲਾ ਦੇੜਿਆ ਮੈਂ 180 ਸ਼ਾਮ ਨੂੰ ਪੱਲੀਆਂ ਵਾਸਤੇ।
ਕੀ ਕਰਨਾ? ਪੱਲੀਆਂ ਸੋਹਣੀਆਂ।
180 ਥੈਲਾ ਦੇੜਿਆ ਕੱਲ, 3 ਘੰਟੇ ਲਗਾਤਾਰ ਦੇ ਥੈਲਾ ਦੇ ਥੈਲਾ।
ਕਿੰਨੇ ਰੁਪਏ ਪੱਲੀ ਸਿਉਂਦੇ
ਪਤਾ ਕਰਦੇ ਆ ਜਾ ਕੇ ਹੁਣ, ਦੱਸਦੇ ਆ। ਨਾਲੇ ਕਮਾਲ ਪਰ ਆ ਬਾਈ ਸਾਡੇ ਉਰੇ ਪੱਲੀਆਂ ਸਿਉਂਦਾ।
ਬਾਈ? ਪੱਲੀਆਂ ਸਿਉਂਦੇ ਆ, ਮਸ਼ੀਨ ਗਿੱਲ ਸਿਉਂਦੇ ਆ। ਜਿਹੜੀ ਆਪਾਂ ਸਿਉਂਦੇ ਆ ਉਹ ਫਿਰ ਪਾੜ ਜਾਂਦੀ, ਉਹ ਪਾੜਦੀ ਨਹੀਂ ਮਸ਼ੀਨੀ।
ਲੱਛਾ ਬਣਾਇਆ ਪਿਆ ਬਾਪੂ ਨੇ। ਆਦੇ ਬਾਪੂ ਨੇ ਸਾਰਾ ਕੁਝ ਲੈਮੀਨੇਸ਼ਨ ਕਰਕੇ ਦੇ ਦਿੱਤਾ।
ਹਾਂ, ਕਿਆ ਕਹਿੰਦਾ?
ਜਗਾੜ ਪਾਣੀ। ਪੀਲੇ ਥੈਲੇ 54, ਆ ਵੀ ਪੀਲੇ ਥੈਲੇ ਯੂਰੀਏ ਦੇ 24, ਆ ਪੀਲੇ ਥੈਲੇ 30, ਆ ਡਾਏ ਦੇ ਥੈਲੇ 30, ਕੁੱਲ ਥੈਲੇ 138, 23 ਪੱਲੀਆਂ 6 ਥੈਲਿਆਂ ਦੀ ਬਣਾਉਣੀ ਆ।
24। ਅੱਛਾ, ਐਵਰੇਜ ਵੀ ਕੱਢਤੀ ਉਹਨੇ।
ਹਾਂ, ਉੱਕਣ ਉੱਕਣ ਦੇ ਦੇਣੇ ਆ ਪੀਲੇ ਜਿਹੜੇ ਨਵੇਂ ਨਵੇਂ ਆ, ਦੂਏ ਜਿਹੜੇ ਥੋੜੇ ਜਿਹੇ ਘੱਟ ਵਾਲੇ ਆ ਉਹ ਦੂਏ ਆ ਸਾਰੇ।
ਅੱਛਾ, ਉਹੀ ਹਿਸਾਬ ਇਹ ਉਹਨਾਂ ਨੂੰ ਦੇ ਕੇ ਆਉਣੀ ਪਰਚੀ।
ਹਾਂ, ਪਰਚੀ ਦੇ ਆਉਣੀ ਆ, ਪੱਲੀਆਂ ਦੇ ਕੇ ਆਈਏ ਤੇ ਤੂੜੀ ਆਉਣ।
ਚੱਲ ਚੱਲੀਏ ਯਾਰ, ਚੱਲੀਏ ਫਿਰ। ਜੇ ਕਿ ਆਏ ਨੂੰ ਕਿੱਥੇ ਤੇ ਆਇਆ ਹੋਊਗਾ ਇਹ? ਬਿੰਦਰ ਨਾਲ ਦੇ ਘਰ ਕੋਲ ਆਇਆ ਜਾਂ ਬਿੰਦਰ ਬਾਈ ਨਾਲ ਪਈ।
ਕਸ਼ਮੀਰੀ ਵਾਲੇ ਚ ਨੂੰ ਵੜਿਆ ਜਾਂ ਤਾਂ ਜਾਂ ਉਹ ਉੱਥੇ ਨੂੰ, ਬਸ ਉਹ ਉੱਥੇ ਤੇ ਆਏ।
ਜੇ ਜਗੇ ਤਾਰ ਨਾ ਹੁੰਦੀ ਫਿਰ ਇਹਨੇ ਇੱਥੇ ਲੰਘ ਜਾਣਾ ਤਾਂ ਬਾਈ।
ਫਿਰ ਬਾਈ ਨੂੰ ਲੰਘ ਜਾਣਾ ਤਾਂ ਨੇ ਉਰੇ ਐ ਲੰਘ ਗਿਆ, ਉਹ ਤਾਂ ਮੁੜ ਕੇ ਆਇਆ ਜੀਰੀ ਚ ਲੰਘ ਗਿਆ।
ਹਾਂ,
ਚੱਲ ਕੁਛ ਨਹੀਂ, ਐਨਾ ਸਕੂਰੇ ਤੇ ਨਹੀਂ ਲੰਘਿਆ, ਖੁੰਝੇ ਜਿਹੇ ਤੇ ਲੰਘਿਆ।
ਹਾਂ,
ਤੇਰਾ ਉਰੇ ਲੰਘਣ ਨਾਲੋਂ ਵੱਧ ਉਰੇ ਖਾ ਗਿਆ। ਚੱਲ ਗਿਆ ਉੱਥੇ ਆ ਗਿਆ।
ਲੈ ਚੱਲ ਕੋਈ ਨਹੀਂ, ਹੁਣ ਝੋਟਾ ਵੀ ਖੁਸ਼ ਰਹੇ ਖਾ ਕੇ। ਉਹ ਬਾਈ ਕਿਹੜਾ ਸਾਫ ਆ ਤੇ ਆਉਣੇ ਹੀ ਹੈ ਕੋਲ ਦਿਖਦਾ ਕਿਤੇ ਹੈਂਡਲ ਦੇ ਭੁਲੇਖੇ ਥੈਲੇ ਨਾ ਫੜ ਲਈ।
ਹਾਂ ਹਾਂ।
ਲੈ ਇੱਕ ਹੈ ਇੱਕ ਨਾ ਤੇ ਛੋਟੀ ਜਿਹੀ ਸੜਕਾਂ ਪੱਕੀ ਦੀ ਮੌਜ ਹੈਗੀ ਆ।
ਆਹੋ
ਕਮਾਲ ਨੂੰ ਜਿੱਕਣਾ ਬਈ ਆਉਣਾ ਜਾਣਾ ਹੈ ਵੀ ਸਾਡੀ ਵੀ ਇੰਨੀ ਕੁ ਬਣ ਜਵੇ ਨਜ਼ਾਰਾ ਏ, ਆਉਣਾ ਜਾਣਾ ਸੌਖਾ ਹੋ ਜਾਊਗਾ ਪਿੰਡ ਤੇ। ਲਓ ਜੀ ਬਾਈ ਪਹੁੰਚ ਗਏ ਪਿੰਡ ਕਮਾਲਪੁਰ।
ਅੰਕਲ ਜੀ।
ਲਓ ਜੀ ਬਾਈ ਆਹ ਗਰਾਊਂਡ ਕਰਕੇ ਗਏ ਤੇ ਜ਼ੀਰੋ ਲੈਵਲ ਵਧੀਆ ਬਣ ਗਿਆ। ਹਾਂ, ਕੱਖ ਜਿਹਾ ਹੋ ਗਿਆ, ਵਧੀਆ ਹੋ ਗਿਆ।
ਹਾਂ, ਕੱਖ ਹੋ ਗਿਆ ਸਾਰੇ।
ਥੈਲਿਆਂ ਦਾ ਬਾਈ ਸਿਸਟਮ 6 ਰੁਪਏ ਜੇ ਢੇੜ ਕੇ ਲਿਆਏ ਤਾਂ ਹੈ, 7 ਰੁਪਏ ਦੋ ਲੋਟ ਜੇ ਨਹੀਂ ਢੇੜਿਆ। ਜੇ ਕਿ 42 ਰੁਪਏ ਪੱਲੀ ਪੈਂਦੀ ਫਿਰ ਤਾਂ ਨਹੀਂ 36 ਰੁਪਏ।
ਹਾਂ, 6 ਥੈਲਿਆਂ ਦੀ ਪੱਲੀ ਬਣਾਉਣੀ ਆ।
6 ਥੈਲਿਆਂ ਦੀ ਬਾਈ ਜੇ ਥੈਲਾ ਢੇੜ ਕੇ ਲਿਆਉਂਗੇ 36 ਦੀ, ਤੇ ਨਹੀਂ ਢੇੜ ਕੇ ਲਿਆਏ 42 ਰੁਪਏ ਦੀ। ਐਂ ਸਿਸਟਮ ਹੈ। ਬਾਕੀ ਰੇਟ ਉਹਨਾਂ ਨੇ ਐਂ ਦੱਸਿਆ, ਬਾਕੀ ਸਬਸਿਡੀ ਦਿੰਦੇ ਜਾਂ ਨਹੀਂ ਦਿੰਦੇ ਉਹ ਬਾਅਦ ਵਿੱਚ ਪਤਾ ਲੱਗੂਗਾ।
6 ਰੁਪਏ ਥੈਲਾ।
6 ਰੁਪਏ। ਠੀਕ। ਪਿੰਡ ਕਮਾਲਪੁਰ।
ਆ ਸਕੂਲ ਆ ਗਿਆ ਨਾ। ਆ ਕਮੈਨ ਵੀ ਭਾਈ ਤਿਆਰ ਹੋ ਰਹੀ ਇੱਕ ਹੈ, ਕੌਤੇ ਕਢਾਈ ਵੀ ਪਿੱਛੇ। ਲਓ ਜੀ ਬਾਈ, ਸ਼ਾਮ ਟਾਈਮ ਪਹਿਲਾਂ ਰੋਡੀ ਦੇ ਘਰ ਕੰਨੀ ਗਏ ਆ। ਪਹਿਲਾਂ ਰੋਡੀ ਨੂੰ ਮਿਲੋ ਇੱਧਰ।
ਠੀਕ ਆ।
ਇਹ ਪਤਾ ਨਹੀਂ ਕਿੱਧਰ ਕਿਆ ਕਰਦਾ ਰਹਿੰਦਾ ਏ। ਵੀ ਸ਼ਾਮ ਟਾਈਮ ਇੰਨੀ ਬਾਈ ਹਨੇਰੀ ਆ ਗਈ, ਹਵਾ ਕਹਿਣ ਦਾ ਭਾਵ ਵੀ ਇਹਨੇ ਤੰਗ ਕਰ ਲਿਆ। ਆ ਦੇਖ ਲਓ, ਬੂਟਿਆਂ ਦੇ ਹਿਸਾਬ ਲਾ ਲਓ, ਆ ਜੀਰੀਆਂ ਦੇਖ ਲਓ, ਬਾਕੀ ਕਿਆ ਕਰਦੀਆਂ ਲਟਰ ਪਿੰਗ। ਹਵਾ ਆਇਆ ਰੋਟੀ, ਬੱਦਲ ਤਾਂ ਕਾਲੇ ਰੰਗ ਦਾ, ਬੱਦਲ ਨੂੰ ਖਿੱਚਦੀ ਆ ਹੁਣ ਇਹ ਹੈ।
ਹਾਂ
ਆ ਦੇਖ ਲਓ ਬਾਈ, ਹਵਾ ਕਿਹੜੇ ਹਿਸਾਬ ਨਾਲ ਚੱਲਦੀ ਅੱਜ ਵੀ। ਜਿੱਕਣਾ ਜਿਹੜੇ ਤਾਜ਼ੀਆਂ ਜਿੱਕਣਾ ਬਾਈ ਇਹ ਨਿਸਰਦੀ ਹੈ, ਇਹਨਾਂ ਨੂੰ ਨੁਕਸਾਨ ਹੈ। ਆ ਬੱਦਲ ਦੇਖ ਲਓ ਮੌਸਮ, ਬੱਲੇ ਬੱਲੇ ਬੱਲੇ, ਮੀਂਹ ਪੈ ਜਵੇ, ਹਵਾ ਗਲਤ ਹੈ
ਹਾਂ, ਅੱਜ ਤਾਂ ਹਾਂ, ਹਵਾ ਗਲਤ ਆਏ
ਬਾਈ। ਲਗਾਤਾਰ ਅੱਧਾ ਘੰਟਾ ਹੋ ਗਿਆ ਹਵਾ ਚੱਲਦੀ ਨੂੰ।
ਹਾਂ, ਹੋ ਗਿਆ ਹੋ ਗਿਆ।
ਹੋ ਗਿਆ। ਕਿਆ ਕਹਿੰਦੀ ਹੈ
ਆਹ ਕਿਆ ਪਤਾ ਇਹਨੇ ਮੀਂਹ ਵੀ ਭੇਜ ਦੇਣਾ ਪਰੇ ਨੂੰ ਇੱਧਰ ਨੂੰ।
ਹਵਾ ਬਾਈ? ਐਂ ਕਹਿੰਦੀ ਹੈ ਵੀ ਮੈਂ ਤੁਹਾਡਾ ਦੇਣਾ ਕੁਛ।
ਬਸ ਬਸ
ਜੇ ਕੋਈ ਸਾਈਕਲ 'ਤੇ ਕੱਖ ਲੈ ਕੇ ਜਾਵੇ ਬਾਈ, ਉਹਨੂੰ ਪਿੱਛੇ ਨੂੰ ਖਿੱਚੂਗੀ।
ਹਾਂ ਸਹੀ
ਬਾਕੀ ਬਾਈ ਬਚਾਓ ਤਾਂ ਰਹਿ ਗਿਆ ਵੀ ਜਿੰਨੇ ਜੀਰੀਆਂ ਧਾਨਾਂ ਨੂੰ ਪਾਣੀ ਨਹੀਂ ਲਾਇਆ ਉਹ ਖੜੇ ਰਹਿ ਗਏ, ਨਹੀਂ ਤਾਂ ਜਿਹੜੇ ਹਿਸਾਬ ਨਾਲ ਹਵਾ ਵੀ ਲੰਬੇ ਪੈਣੇ ਵਾਲੀ ਕੰਮ ਹੈ। ਆ ਦੇਖੋ ਧਰਤੀਆਂ ਪਈਆਂ ਬਾਈ ਸੁੱਕੀਆਂ, ਤਕਰੀਬਨ ਹੁਣ ਸਭ ਨੇ ਪਾਣੀ ਨਹੀਂ ਲਾਇਆ ਹੈਗਾ, ਉਹ ਚੀਜ਼ ਦਾ ਬਚਾਓ ਹੈ ਬਾਈ। ਆ ਦੇਖ ਲਓ,
ਸਹੀ ਗੱਲ।
ਤਕਰੀਬਨ ਕਾਫੀ ਦਿਨ ਹੋ ਗਏ ਪਾਣੀ ਲਾਏ ਨੂੰ। ਹਾਂ, ਤਾਂ ਇਧਰ ਨੂੰ ਫਾਰਮ 'ਚ ਪੱਖਾ ਕੱਲਾ ਹੀ ਚੱਲੀ ਜਾਂਦਾ। ਕਿਆ ਹੋ ਗਿਆ?
ਹਵਾ ਚਲਾਉਂਦੀ
ਹਵਾ ਚਲਾਉਂਦੀ ਹੈ। ਬਾਕੀ ਰੋਟੀ ਯਾਰ ਪਹੀ ਕਾਹਦੇ ਗਿੱਲੀ ਹੈ
ਭਾਈ, ਮੈਨੂੰ ਲੱਗਦਾ ਇੱਧਰ ਮੀਂਹ ਪੈ ਲਿਆ ਇੱਧਰ ਹੀ
ਬਾਈ? ਜੇ ਮੈਨੂੰ ਐਂ ਲੱਗਦਾ ਵੀ ਰਾਤ ਬਰਾਤ ਮੀਂਹ ਪੈ ਲਿਆ। ਅਸੀਂ ਤਾਂ ਜੱਗੇ ਨੂੰ ਕਹਿੰਦੇ ਨੇ ਵੀ ਜੱਗੇ ਦੇ ਘਰ ਕੋ ਪਾਣੀ ਹੈ, ਗਾਹਾਂ ਵੀ ਪਾਣੀ ਚੱਲਦਾ ਪ੍ਰੋਜੈਕਟ ਹੈ ਕਿ ਨਹੀਂ?
ਲੱਗਦਾ ਹੈ। ਹਾਂ ਸਹੀ ਗੱਲ ਹੈ, ਮੀਂਹ ਪੈ ਲਿਆ ਲੱਗਦਾ। ਆਣਾ ਵੀ ਪੈਰਾ ਤਾਂ ਖੜਾ ਦਾ ਟੋਇਆ ਟਾਇਆ ਮਾੜਾ ਮੋਟਾ।
ਹਾਂ ਰੋਟੀ ਕਿਆ ਕਹਿੰਦਾ?
ਮੈਂ ਕਿਹਾ ਹੈ ਲੋਟ ਆ, ਜੇ ਮੀਂਹ ਮੂੰਹ ਆ ਜਾਵੇ ਇੱਥੇ ਵੜ ਜਾਵੇ ਆਪਣੇ ਜਿਹੜੇ ਭੱਜ ਕੇ।
ਬਾਕੀ ਬਾਈ ਫਾਰਮ 'ਚ ਪਹੁੰਚ ਗਏ ਹੁਣ। ਹਵਾ ਨੇ ਤਾਂ ਆਪਣਾ ਜਲਬਾਤ ਹੈ ਪਿਆ ਹੁਣ। ਅਸੀਂ ਕਿਹਾ ਹੁਣ 10 ਮਿੰਟ ਵੇਖ ਕੇ ਹੀ ਜਾਂਦੇ ਆ ਵੀ ਜੇ ਮੀਂਹ ਆ ਕੇ ਕੰਮ ਖਰਾਬ ਹੋ ਸਕਦਾ ਏ। ਬਾਕੀ ਬਾਈ ਬਾਜੀ ਚੱਲਦੀ, ਕਬੂਤਰ ਬਾਜਾ ਨਹੀਂ ਅੱਜ ਪਿੰਡ 'ਚ। ਕਬੂਤਰ ਮੈਂ ਕਹਿੰਦਾ ਹੋਰ ਪਿੰਡ 'ਚ ਵੜ ਕੇ ਜਾ ਕੇ ਹਵਾ ਹੀ ਜਿਹੜੇ ਹਿਸਾਬ ਨਾਲ ਚੱਕ ਲੇਗੀ।
ਹਾਂ ਚੱਕ ਲੇਗੀ ਜੀ।
ਇੱਕ ਕਾਂ ਸਵਾਦ ਲੈਂਦਾ ਰਾ ਵਿੱਚ ਨੂੰ, ਮਾ ਤੈਂ 10 ਡੋਕੇ ਲੈਣੇ ਨਾ ਕਿ ਤੂੰ ਉਹਨਾਂ ਬਹਿ ਜਾ। ਦੇਖਿਆ
ਬਹਿ ਜਾ ਤੇ ਠੀਕ ਹੈ,
ਕਾਂ ਬਾਈ ਕਬੂਤਰਾਂ 'ਚ ਨਿਆਰੇ ਲੈਣ ਲੱਗਿਆ ਹੋਇਆ ਕੋਈ ਇੱਧਰ ਉੱਧਰ ਵਗੈਰਾ ਵੀ ਤੈਂ ਦੱਸ ਤੈਂ ਕਿਹੜਾ ਨਾਮ ਲੈਣਾ
ਉਹੀ ਗੱਲ ਆ। ਕਬੂਤਰ ਫੇਰ ਨੀ ਅੱਜ ਉਹਨਾਂ ਦੇ ਕਾਬੂ ਆਉਣੇ ਹੈਗੇ।
ਕਾਹਤੇ
ਆਏ ਹਵਾ ਹੁਵਾ ਨੇ ਖਬਰ ਕਿੱਧਰ ਭੇਜ ਦੇਣਾ,
ਬਾਈ। ਇਹ ਗੱਲ ਹੈ, ਜਿਹੜੇ ਹਿਸਾਬ ਨਾਲ ਹਵਾ ਵੀ ਤੀਏ ਪਿੰਡ ਮਾ ਮਾਰੇ ਹੁਣ ਚੱਕ ਕੇ ਬਾਈ।
ਮਾਰੇ ਹੋਣਗੇ।
ਬਾਕੀ ਪੂਰੀ ਨੂੰ ਫੋਨ ਕਰਦੇ, ਉਹ ਦੱਸੂਗਾ ਸਰਵਾ। ਉਹ ਦੂਰਬੀਨ ਲੈ ਕੇ ਖੜਾ ਹੋਣਾ ਕੋਠੇ ਪਰ, ਕਿੱਧਰ ਗਏ ਆ।
ਕਿ ਨਹੀਂ?
ਸਹੀ ਗੱਲ ਹੈ।
ਅਸਲ ਉਹ ਦੱਸੂਗਾ ਸੱਚ ਗਿਆ ਇਹ।
ਹਾਂ ਹਾਂ, ਉਹਨੂੰ ਪਤਾ ਹੁੰਦਾ।
ਫਾਰਮ ਦੀ ਬਾਈ ਮੌਜ ਆਏਗੀ ਉਰੇ ਬੈਠਣੇ ਨੂੰ। ਬਾਕੀ ਬਾਈ ਜਿਹੜੇ ਹਿਸਾਬ ਨਾਲ ਬੱਦਲ ਆਇਆ ਤਾਂ ਸੰਦ ਆਏ ਦਾ ਵੀ ਚੰਗਾ ਮੀਂਹ ਪਊਗਾ, ਪਰ ਹਵਾ ਨੇ ਪਲਟਾ ਤਾ ਸਾਰੀ, ਇੱਧਰ ਉੱਧਰ ਕਰਤਾ।
ਹੈ ਲੋੜਾ ਦੁਪਹਿਰ ਨੂੰ ਗਰਮੀ ਗੁਰਮੀ ਦੇ ਪੱਖਾ ਲਾ ਕੇ ਬਹਿ ਜਾ ਇੱਥੇ ਆ, ਟਾਈਮ ਪਾਸ ਹੋ
ਹਾਂ, ਪੱਖਾ ਰੋਡੀ ਹੁਣ ਤਾਂ ਲੋੜੇ ਨਹੀਂ ਮੇਰੇ ਹਿਸਾਬ ਨਾਲ, ਜਿਹੋ ਜਿਹਾ ਮੌਸਮ ਹੋ ਗਿਆ, ਠੰਡਾ ਹੋ ਗਿਆ ਦੇਖ ਲੈ।
ਨਹੀਂ ਲੋੜ।
ਆਹ ਬਾਈ ਉਰੇ ਜਿਹੜੀ ਆ ਸ਼ੀਟ ਪੱਟੀ ਵੀ ਨਾ, ਉਰੇ ਨੇਤਰ ਬਾਈ ਉੱਪਰ ਤੇ ਗਿਰ ਗਿਆ ਦਾ, ਇਹ ਉਹ ਨਿਸ਼ਾਨੀ ਉਹ।
ਤਾਂ ਰਾਤ ਨੂੰ ਪੱਖੇ ਦੀ ਵੀ ਲੋੜ ਨਹੀਂ ਹੈਗੀ, ਐਂ ਹੋਗਾ ਪੈ ਜਾ ਕੰਬਲ ਦੇ ਕੰਬਲ ਦੇ ਤਾਂ ਹਵਾ।
ਹੁਣ ਤਾਂ ਬਾਈ ਪੂਰੇ 2 ਦਿਨ ਹੋ ਗਏ ਏਸੀ ਲੱਗਿਆ ਨਹੀਂ ਹੈਗਾ। ਲਾਉਣ ਨੂੰ ਜੀ ਨਹੀਂ ਕਰਦਾ, ਠੰਡ ਹੋ ਗਈ, ਹੁਣ ਏਸੀ ਵਾਲਾ ਕੰਮ ਵੀ ਗਿਆ।
ਹਾਂ
ਅੱਜ ਮੁੰਡਾ ਬਾਈ ਇੱਕ ਕਬੂਤਰ ਫੜਨ ਲੱਗਿਆ, ਵਿਚਾਰੇ 'ਤੇ ਚੜ ਗਿਆ। ਮਾਂ ਬਾਈ ਏਸੀ ਦੀ ਪੈਪ ਨਾ ਹਿਲਾ ਦੀ ਵੀ ਕਿਤੇ ਤੇਰਾ ਕਬੂਤਰ ਦੇ ਚੱਕਰਾਂ 'ਚ ਮੇਰੀ ਗੈਸ ਲੀਕ ਹੋ ਜਾਵੇ, ਇੰਨੀ ਨਿਗਾਹ ਰੱਖੀ ਕਿ ਨਹੀਂ।
ਹਾਂ, ਸਹੀ ਗੱਲ ਆ।
ਪੈਪ ਆਏ ਨਾ ਉੱਚੀ ਆ, ਜੇ ਕਿਤੇ ਪੈਰ ਪੂਰ ਵੱਜੇ ਆ, ਜਿਹੜੇ ਕਬੂਤਰਾਂ ਜੰਗਲਿਆਂ ਬਾਰੇ ਬਹਿੰਦੇ ਆ।
ਸਹੀ ਗੱਲ।
ਆ ਦੇਖ ਲਓ ਬਾਈ, ਬਗੈਰ ਲਾਈਟ ਤੇ ਹੀ ਪੱਖਾ ਚੱਲਦਾ, ਹਵਾ ਇੰਨੀ ਚੱਲਦੀ ਹੈ ਲੈ। ਹੈਂ,
ਐਂ ਹਵਾ ਵੱਜ ਜਾਂਦੀ ਨਾਲੇ।
ਆ ਦੇਖ ਲੈ ਇੱਥੇ ਚਰੀਆਂ ਚੁਰੀਆਂ ਵੀ। ਸ਼ਾਮ ਟਾਈਮ ਰੱਬ ਨੇ ਜਲਵਾ ਦਿਖਾਤਾ। ਥੋੜੀ ਆ ਦੇਖ ਲੈ, ਨਿੰਮ ਇੱਕ ਵਾਰ ਸੁੱਕ ਗਈ ਸੀ, ਦੁਬਾਰਾ ਹਰੀ ਹੋ ਗਈ ਆ ਜਿਹੜੀ ਮੋਟਰ ਲਾ ਗਿਆ। ਪੂਰੀ ਸੁੱਕ ਗਈ ਸੀ, ਦੁਬਾਰਾ ਹੋਈ ਆ।
ਸਹੀ ਗੱਲ ਆ। ਆਹ ਪਤਾ ਨੀ ਕਾਹਦੇ ਤੇ ਪਾਇਆ ਯਾਰ।
ਗੱਦਾ ਤਾਂ ਪਾਇਆ ਵੀ ਜਿੱਕਣਾ ਜ਼ਿਆਦਾ ਧੁੱਪ ਹੋਊਗੀ, ਹੇਠਾਂ ਸੇਕ ਨਹੀਂ ਆਊਗਾ, ਵੀ ਮੌਸਮ ਠੰਡਾ ਥਾ ਹੇਠਾਂ ਠੰਡਾ ਰਹੂਗਾ।
ਇਹ ਵੀ ਗੱਲ ਸਹੀ ਹੈ ਯਾਰ।
ਨਹੀਂ ਥੋੜੇ ਕਿੰਨੇ ਦਿਨ ਬਾਅਦ ਗੇੜਾ ਵੱਜਿਆ ਅੱਜ ਖੇਤ 'ਚ?
ਮੈਂ ਉਹਦਾ ਹਫਤਾ ਹੋ ਗਿਆ ਹੁਣ।
ਪਿਆ ਫਰਕ ਕੁਛ?
ਪੈ ਗਿਆ ਫਰਕ।
ਹਾਂ ਹਾਂ,
ਪੈ ਗਿਆ। ਧਾਨਾਂ ਦੀ ਗੱਲ ਕਰਦਾ
ਕਿਆ ਪੈ ਗਿਆ?
ਵੀ ਠੰਡ ਦਾ ਫਰਕ ਪੈ ਗਿਆ।
ਠੰਡ ਦਾ ਵੀ ਪੈ ਗਿਆ, ਧਾਨਾਂ ਦਾ ਕਿਆ ਪੈ ਗਿਆ?
ਧਾਨਾਂ ਦਾ ਹੀ ਪੈ ਗਿਆ। ਹਾਂ, ਤੇਰੇ ਨਿਕਲਿਆ ਜਾਂ ਤਾਂ ਹੈ ਉਹ ਤਾਂ ਕੁਝ ਵੀ ਕਿਹੜੇ ਹੋ ਗਿਆ।
ਕਿਹੜੇ ਹੋ ਗਏ? ਫਰਕ ਤਾਂ ਪੈ ਜਾਂਦਾ ਖੇਤ ਜਾ ਕੇ।
ਹਾਂ,
ਬਾਕੀ ਬਾਈ ਮੈਂ ਤਾਂ ਗੇੜਾ ਮਾਰੀ ਜਾਂਦਾ ਇਹ ਮੀਂਹ ਪੈ ਜਾਵੇ ਥੋੜਾ ਜਿਹਾ ਠੀਕ ਹੈ ਨਾ, ਠੰਡਾ ਹੋ ਜਾਊਗਾ ਮੌਸਮ।
ਥੋੜਾ ਜਿਹਾ ਥੋੜਾ ਜਿਹਾ ਹੋਰ ਪੈ ਜਾਵੇ ਠੰਡਾ ਜਿਹਾ ਹੋ।
ਰੋਡੀ ਦੇ ਕਹਾਣੀ ਕਹਿੰਦਾ ਐਤਕੀ ਭਾਦੋ ਨੇ ਜ਼ੋਰ ਦਿਖਾਇਆ ਨਹੀਂ, ਗਰਮੀ ਲੱਗੀ ਨਹੀਂ ਹੈ।
ਹਾਂ, ਲੱਗੀ ਨਹੀਂ ਹੈਗੀ।
ਹੈਂ, ਕਿਉਂ ਤਾਂ ਨਹੀਂ ਹੋਈ?
ਸੋਹ ਨਹੀਂ ਹੋਈ ਹੈਗੀ।
ਠੀਕ ਆ, ਕੰਮ ਕਰਦੇ ਆ।
ਨਾਲੇ ਦੇਖ ਲੈ ਐਤਕੀ ਨੇ ਮੀਂਹ ਵੀ ਨਹੀਂ ਪਏ, ਇੰਨਾ ਜ਼ੋਰ ਵੀ ਦਿਖਾਇਆ ਧਾਨਾਂ।
ਹਾਂ, ਹੁਣ ਗਰਮੀ ਤਾਂ ਲੱਗਦੀ, ਪਹਿਲਾਂ ਲੱਗ ਲਈ ਜਿਹੜੀ ਲੱਗਣੀ ਦੀ।
ਹੁਣ ਨਹੀਂ ਲੱਗਦੀ। ਪਹਿਲਾਂ ਲੱਗ ਲਈ ਜਿਹੜੀ ਪਹਿਲਾਂ।
ਲਓ ਜੀ ਬਾਈ, ਖਾ ਫਿਰਦਾ ਵਾਰਾ ਡੰਗਰ, ਪਤਾ ਨਹੀਂ ਆਹੀ ਤਾਂ ਰਾਤ ਸਿੰਧੂ ਆਹੀ ਤਾਂ ਰਾਤ।
ਦੇਖ ਪੈਰ ਚੈੱਕ ਕਰ, ਇਹਦਾ ਆਧਾਰ ਕਾਰਡ ਦੇਖ।
ਆਧਾਰ ਕਾਰਡ ਦੇਖ। ਇਹ ਬਾਈ ਭੂਰੀ ਨਾਲ ਹੀ ਸਾਈਡ ਹੈ। ਆਹ ਟਾਈਮ ਇਹ ਦੇਖਿਆ ਕਿਤੇ ਸ਼ਾਮ ਟਾਈਮ ਉਧਰ ਨੂੰ ਨਾ ਜਾਂਦਾ ਹੋਵੇ। ਜੇ ਤਾਂ ਉਰੇ ਤਾਂ ਨਾ ਮੂੰਹ ਮਾਰਿਆ ਪਿੱਛੇ ਆਏ ਸਿੰਧੂ, ਰਹਿਣ ਦੇ, ਉਰੇ ਆ। ਹਾਂ ਜੀ, ਲੈ ਫਿਰ ਧਾਨ ਖਾਂਦਾ ਪੁੱਤ, ਆਪਣੀ ਖੈਰ ਬਣਾ ਲੈ, ਦੇਖ ਕੇ ਧਾਨ ਖਾਈ।
ਧਾਨ ਨਹੀਂ ਖਾਣਾ ਇਹਨੇ।
ਪੂਰੀ ਵਾਲੀ ਬਾਈ ਇਹ ਚਰੀ 'ਚ ਲੱਗਿਆ ਪਿਆ ਇੱਥੇ ਖਾਣ। ਸਿੰਧੂ ਲਿਆ ਕੱਢ ਕੇ ਇਹ ਘਰ। ਮੇਰੀ ਗੱਲ ਸੁਣ ਲਓ, ਤੁਸੀਂ ਤਾਂ ਨਹੀਂ ਰੱਖੇ ਵੇ ਕਿਤੇ, ਹੌਲੀ ਹੌਲੀ ਛੱਡੀ ਜਾਂਦੇ ਆ।
ਮੈਂ ਥੋੜਾ ਰੱਖਿਆ ਵਾ।
ਹਾਂ,
ਇਹ ਤਾਂ ਤੇਰੀ ਜੀਰੀ ਵਧੀਆ ਲੱਗਦੀ, ਉੱਥੇ ਨੂੰ ਜਾਂਦਾ ਇਹ।
ਇਹਨੂੰ ਹੈ ਵਧੀਆ ਰੇੜੇ ਰੋੜੇ ਨੂੰ ਜੋੜਨੇ ਨੂੰ ਪੱਠਾ। ਪਰ ਹੁਣ ਰੇੜਿਆਂ ਦਾ ਕੰਮ ਬਾਈ ਖਤਮ ਆ ਯਾਰ, ਤੇ ਟਰੈਕਟਰ ਆ ਗਿਆ, ਵਾਲਾ ਟਰੈਕਟਰ ਪਿੱਛੇ ਰੇੜੀ ਪਾ ਕੇ 2 ਦਿਨ ਦੇ ਵੱਢ ਲਿਆਉਂਦਾ।
ਦੇਖ ਸਾਲਾ ਕਿੱਦਾਂ ਪਲਿਆ ਪਿਆ।
ਹੂੰ।
ਇਹ ਦੇਖਦਾ ਕਿ ਇੱਧਰ ਨੂੰ? ਚਰੀ ਨੂੰ ਦੇਖਦਾ ਕਿ ਬੋਲਦ ਨੂੰ ਦੇਖਦਾ?
ਇਹ ਖਾਣੀ ਬੋਲਤ ਨੂੰ ਨਹੀਂ ਨੇ ਖਾਣੀ ਪੂਰੀ ਵਾਲੀ ਚਰੀ ਉਹ ਆ ਤਾਜੀ ਤਾਜੀ, ਮੈਂ ਤੈਨੂੰ ਦੱਸਦੀ ਗੱਲ।
ਹਾਂ, ਲੈਰੀ ਲੈਰੀ।
ਲੈਰੀ ਲੈਰੀ ਜੀ ਖਾਣੀ ਹੈ। ਇੱਥੇ ਵੜਿਆ ਤਾਂ ਇਹ ਆ ਗਿਆ ਸਿੰਧੂ, ਆ ਗਿਆ। ਛੇੜੀ ਨਾ, ਦੇਖਦੇ ਆਪਣੇ ਆਪ ਕਿੱਥੇ ਜਾਂਦਾ।
ਮੈਂ ਚਰੀ ਮੂੰਹ ਲੱਗ ਗਈ ਇਹਦੇ।
ਹੈਂ?
ਹੁਣ ਨਹੀਂ ਜਾਂਦਾ ਇਹ।
ਹਾਂ।
ਹਾਂ। ਦੇਖ ਲੈ, ਪਤਾ ਕੁਛ ਨਹੀਂ ਹੁੰਦਾ, ਉਰਾਂ ਆ ਜਾ, ਬੱਖੀ 'ਚ ਮਾਰਦਾ ਸਿੰਘ।
ਮੈਂ ਤਾਂ ਦੇਖਣ ਦੇ ਕਿਆ ਕਰਦਾ ਲੱਛਣ ਲੈ। ਇਹਨੂੰ ਦੇਖਣ ਦੇ ਕਿੱਥੇ ਜਾਂਦਾ, ਸਾਈਡ ਹੋ ਜਾ। ਇਹ ਚੈੱਕ ਕਰਨਾ ਅੱਜ ਵੀ ਕਿੱਧਰ ਕਿਆ ਇਹਦੀ ਸੰਭਾਵਨਾ ਹੈ। ਮੋਟਰਸਾਈਕਲ ਨਾ ਨਵਾਂ ਕਰਦੀ ਬਾਪੂ ਤੇ ਲੈ ਵੀ ਨਹੀਂ ਹੋਣਾ ਹੈਗਾ ਹਲੇ। ਪੂਰੀ ਬਾਈ ਇਹਦਾ ਇੱਧਰ ਹੀ ਪੈਰ ਆ ਕੋਈ। ਚਰੀਓ ਖਾਣਾ ਹੁੰਦਾ ਪੂਰੀ ਵਾਲੀ। ਦੇਖੋ ਬਾਈ ਤਾਜੀ ਲਹਿਰੀ। ਸਿੰਧੂ ਦੇ ਮਗਰ ਪੈ ਗਿਆ ਤਾਂ ਬਾਈ। ਸਿੰਧੂ ਦੇਖ ਲੈ, ਤੁਹਾਡੇ ਹੀ ਚੱਲਿਆ, ਦੇਖ ਲੈ ਹੁਣ। ਇਹਨੂੰ ਕੁੜੀ ਦੇ ਮਗਰ ਪੈ ਗਿਆ ਤਾਂ ਕੁੜੀ ਕੰਨੀ ਨੂੰ ਹੋ ਗਿਆ ਤਾਂ ਨਾ।
ਇਹਦਾ ਕੀ ਪਤਾ ਭੱਜਿਆ ਵਾ ਕਿਤੇ ਭੱਜੇ।
ਲੱਛਣ ਦੇਖੋ ਕਿਆ ਕਰਦਾ, ਪੰਗੇ ਲੈਂਦਾ ਸਿੰਧੂ ਲੈ।